ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸ਼੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਦੇ YouTube channel ਉੱਪਰ। ਦੋਸਤੋ, ਆਪਾਂ ਕਰਾਂਗੇ ਉਹੀ ਜੋ ਪੇਪਰ ਵਿੱਚ ਹੈ, Punjab Police ਦਾ ਪੇਪਰ ਹੈ, ਜਿਸ ਦੇ ਵਿੱਚ ਪੰਜਾਬੀ ਏ ਦੇ ਕੁਐਸਚਨ ਆਏ ਸਨ। ਆਪਾਂ ਸਾਰੇ ਕੁਐਸਚਨ ਕਰਾਂਗੇ, 50 ਦੇ 50 ਕੁਐਸਚਨ ਅੱਜ ਆਪਾਂ ਕਰਾਂਗੇ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ ਤੇ ਜੇਕਰ ਚੈਨਲ ਤੇ ਨਵੇਂ ਜੁੜੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਦੋਸਤੋ। ਤਾਂ ਦੋਸਤੋ, ਆਹ ਲਿੰਕ ਜੋ ਦਿੱਤਾ ਗਿਆ ਹੈ, ਇਸ ਤੇ ਕਲਿੱਕ ਕਰਨਾ ਤੇ ਆਹ ਸਾਰੀਆਂ ਵੀਡੀਓ ਤੁਹਾਨੂੰ ਮਿਲ ਜਾਣਗੀਆਂ। ਤਾਂ ਆਪਾਂ ਸਿੱਧੇ ਚੱਲਦੇ ਹਾਂ। ਕੁਆਲੀਫਾਈ ਪੇਪਰ ਹੈ ਜੋ ਆਪਣਾ ਪਹਿਲਾ ਕੁਐਸਚਨ ਹੈ, ਕਹਿੰਦਾ ਹੈ ਜੀ, ਤੇਲੀ ਸ਼ਬਦ ਦਾ ਇਸਤਰੀ ਲਿੰਗ ਕੀ ਹੋਵੇਗਾ? ਇਸ ਦਾ ਰਾਈਟ ਆਨਸਰ ਹੈ ਜੀ 3 ਨੰਬਰ। ਨੈਕਸਟ ਕੁਐਸਚਨ ਕਹਿੰਦਾ, ਪਿਆਰੇ ਦੋਸਤੋ, ਪੰਜਾਬੀ ਭਾਸ਼ਾ ਵਿੱਚ ਕਿੰਨੀਆਂ ਸਵਰ ਧੁਨੀਆਂ ਹਨ? ਇਸ ਦਾ ਰਾਈਟ ਆਨਸਰ ਹੈ ਜੀ, ਸਵਰ ਧੁਨੀਆਂ ਹਨ ਸਾਡੀਆਂ 10 ਜੀ, 2 ਨੰਬਰ ਇਸ ਦਾ ਰਾਈਟ ਆਨਸਰ ਹੈ। ਨੈਕਸਟ ਕਹਿੰਦਾ ਹੈ, ਪ੍ਰਵਾਸ ਲਈ ਵਰਤੇ ਜਾਂਦੇ ਅੰਗਰੇਜ਼ੀ ਸ਼ਬਦਾਂ ਦਾ ਕਿਹੜਾ ਵਿਕਲਪ ਸਹੀ ਨਹੀਂ ਹੈ? ਤਾਂ ਉਹ ਹੈ ਜੀ 3 ਨੰਬਰ। ਨੈਕਸਟ ਕਹਿੰਦਾ ਹੈ ਦੋਸਤੋ, ਹਫ਼ਤੇ ਦੇ ਕਿਸ ਦਿਨ ਨੂੰ ਜੁਮਾ ਵੀ ਕਿਹਾ ਜਾਂਦਾ ਹੈ? ਇਸ ਦਾ ਰਾਈਟ ਆਨਸਰ ਹੈ ਜੀ 4 ਨੰਬਰ। ਨੈਕਸਟ ਕਹਿੰਦਾ ਹੈ ਪਿਆਰੇ ਦੋਸਤੋ, ਵਫਾਦਾਰੀ ਸ਼ਬਦ ਨੂੰ ਨਾਮ ਦੀ ਕਿਹੜੀ ਕਿਸਮ ਵਿੱਚ ਰੱਖਿਆ ਜਾ ਸਕਦਾ ਹੈ? ਉਹ ਹੈ ਜੀ 2 ਨੰਬਰ, ਭਾਵਵਾਚਕ ਨਾਮ। ਨੈਕਸਟ ਕਹਿੰਦਾ ਹੈ ਜੀ, ਹੇਠਾਂ ਲਿਖਿਆਂ ਵਿੱਚੋਂ ਉੱਦਮ ਦਾ ਵਿਰੋਧੀ ਸ਼ਬਦ ਚੁਣੋ। ਉੱਦਮ 3 ਨੰਬਰ, ਆਲਸ। ਨੈਕਸਟ ਕਹਿੰਦਾ ਪਿਆਰੇ ਦੋਸਤੋ, ਹੇਠ ਲਿਖਿਆਂ ਵਿੱਚੋਂ ਕਿਹੜੇ ਸ਼ਬਦ ਜੁੱਟ ਨਾਲ ਦਾਰ ਪਿਛੇਤਰ ਦੀ ਵਰਤੋਂ ਹੁੰਦੀ ਹੈ? ਉਹ ਹੈ ਦੋਸਤੋ ਸੇਵਾਦਾਰ, ਇਮਾਨਦਾਰ, 4 ਨੰਬਰ। ਨੈਕਸਟ ਕਹਿੰਦਾ ਹੈ ਦੋਸਤੋ, ਰਾਵੀ ਤੋਂ ਬਿਆਸ ਦਰਿਆਵਾਂ ਵਿਚਕਾਰ ਪੰਜਾਬੀ ਭਾਸ਼ਾ ਦੀ ਕਿਹੜੀ ਉਪਬੋਲੀ ਬੋਲੀ ਜਾਂਦੀ ਹੈ? ਇਹਦਾ ਰਾਈਟ ਆਨਸਰ ਹੈ ਜੀ ਨੰਬਰ 1 ਹੈ ਜੀ, 1 ਨੰਬਰ ਮਾਝੀ ਇਸ ਦਾ ਰਾਈਟ ਆਨਸਰ ਹੈ ਜੀ। ਅੱਗੇ ਕਹਿੰਦਾ ਦੋਸਤੋ, ਇੱਕ ਵਚਨ ਤੇ ਬਹੁ ਵਚਨ ਦਾ ਕਿਹੜਾ ਜੁੱਟ ਸਹੀ ਨਹੀਂ ਹੈ? ਉਹ ਹੈ ਦੋਸਤੋ, ਨਹੀਂ ਹੈ ਪੁੱਛਿਆ ਹੈ ਤਾਂ ਦੋਧੀ ਤੋਂ ਦੋਧੀਆਂ ਨਹੀਂ ਤਾਂ ਦੋਧੀ ਹੀ ਹੁੰਦਾ ਹੈ ਜੀ, 2 ਨੰਬਰ ਇਹਦਾ ਰਾਈਟ ਆਨਸਰ ਹੈ। ਨੈਕਸਟ ਕਹਿੰਦਾ ਹੈ ਜੀ, ਹੇਠ ਲਿਖਿਆ ਵਿੱਚੋਂ ਕਿਹੜਾ ਸ਼ਬਦ ਬੀਵੀਅਰ ਦਾ ਪੰਜਾਬੀ ਅਨੁਵਾਦ ਨਹੀਂ ਹੈ? ਉਹ ਹੈ ਜੀ ਤਰਕੀਬ ਹੈ, ਇਸ ਦਾ ਰਾਈਟ ਆਨਸਰ 1 ਨੰਬਰ, ਬਹੁਤ ਵਧੀਆ ਜੀ। ਅੱਗੇ ਕਹਿੰਦਾ ਪੰਜਾਬੀ ਭਾਸ਼ਾ ਵਿੱਚ ਉਲਟ ਜੀਬੀ ਧੁਨੀਆਂ ਦਾ ਸਹੀ ਜੁੱਟ ਕਿਹੜਾ ਹੈ? ਤਾਂ ਸਹੀ ਹੈ ਜੀ ਟੈਂਕਾ ਠੱਠਾ ਡੱਡਾ ਉਲਟ ਜੀਬੀ, 3 ਨੰਬਰ। ਨੈਕਸਟ ਕਹਿੰਦਾ ਹੈ ਜੀ, ਕਿਸੇ ਤੀਬਰ ਭਾਵ ਜਾਂ ਜਜ਼ਬੇ ਨੂੰ ਪ੍ਰਗਟਾਉਣ ਲਈ ਕਿਹੜੇ ਵਿਸ਼ਰਾਮ ਚਿੰਨ੍ਹ ਦੀ ਵਰਤੋਂ ਹੁੰਦੀ ਹੈ? ਇਸ ਦਾ ਰਾਈਟ 3 ਨੰਬਰ, ਵਿਸ਼ਰਾਮ ਵਿਸਮਿਕ ਚਿੰਨ੍ਹ। ਨੈਕਸਟ ਕਹਿੰਦਾ ਹੈ ਜੀ, ਕੰਘਾ ਹੋ ਜਾਣਾ ਮੁਹਾਵਰੇ ਤੋਂ ਕੀ ਭਾਵ ਹੈ? ਕੰਘਾ ਹੋ ਜਾਣਾ ਮਤਲਬ ਬਰਬਾਦ ਹੋ ਜਾਣਾ, 2 ਨੰਬਰ। ਨੈਕਸਟ ਕਹਿੰਦਾ ਜੀ, ਸਪੀਨੈਚ ਨੂੰ ਪੰਜਾਬੀ ਵਿੱਚ ਕੀ ਕਿਹਾ ਜਾਂਦਾ ਹੈ? ਇਸ ਨੂੰ ਕਹਿੰਦਾ ਪਾਲਕ, 2 ਨੰਬਰ। ਨੈਕਸਟ ਕਹਿੰਦਾ ਹੈ ਜੀ, ਮੂਲ ਸ਼ਬਦ ਤੇ ਪਿਛੇਤਰ ਦੀ ਪਛਾਣ ਕਰੋ ਦੋਸਤੋ। ਤਾਂ ਮੂਲ ਸ਼ਬਦ ਸਿੱਖਿਆ ਤੇ ਦਾਇਕ ਪਿਛੇਤਰ ਹੋਵੇਗਾ, ਮਤਲਬ ਕਿ 2 ਨੰਬਰ ਇਸ ਦਾ ਰਾਈਟ ਆਨਸਰ ਹੈ ਜੀ। ਅੱਗੇ ਕਹਿੰਦਾ ਬਲਜੀਤ ਜਦੋਂ 5 ਸਾਲ ਵਿਦੇਸ਼ ਬਿਤਾ ਕੇ ਵੀ ਖਾਲੀ ਹੱਥ ਘਰ ਆ ਗਿਆ ਤਾਂ ਪਿੰਡ ਵਾਲੇ ਕਹਿਣ ਲੱਗੇ, ਕੀ ਕਹਿਣ ਲੱਗੇ? ਤਾਂ ਅਸੀਂ ਅਖਾਣ ਦੇਖਣਾ ਹੈ। ਤਾਂ ਦੋਸਤੋ, ਅਖਾਣ ਕਹਿੰਦਾ ਹੈ ਜੀ, ਹੱਥ ਪੁਰਾਣੇ ਖੌਂਸਲੇ ਬਸੰਤੇ ਹੋਰੀ ਘਰ ਆਏ, 2 ਨੰਬਰ ਦਾ ਰਾਈਟ ਆਨਸਰ ਹੈ ਜੀ। ਬੀਟ ਅਰਾਊਂਡ ਦੀ ਬੁਸ਼ ਨੂੰ ਪੰਜਾਬੀ ਵਿੱਚ ਕੀ ਕਿਹਾ ਜਾਵੇਗਾ? ਤਾਂ ਉਹ ਹੈ ਉਰਲੀਆਂ ਪਰਲੀਆਂ ਮਾਰਨਾ, 2 ਨੰਬਰ। ਨੈਕਸਟ ਕਹਿੰਦਾ ਹੈ ਜੀ, ਹੇਠ ਲਿਖੇ ਸ਼ਬਦ ਜੁੱਟਾਂ ਵਿੱਚੋਂ ਕਿਹੜਾ ਜੁੱਟ ਸੰਬੰਧਕ ਸ਼ਬਦ ਸ਼੍ਰੇਣੀ ਦਾ ਹੈ? ਉਹ ਹੈ ਦੋਸਤੋ ਉੱਤੇ ਦੇ ਰਾਹੀਂ, 2 ਨੰਬਰ। ਨੈਕਸਟ ਕਹਿੰਦਾ ਹੈ ਜੀ, ਹੇਠ ਲਿਖਿਆਂ ਵਿੱਚੋਂ ਕਿਹੜਾ ਠਰਮਾ ਦਾ ਸਮਾਨਾਰਥਕ ਸ਼ਬਦ ਨਹੀਂ ਹੈ? ਤਾਂ ਉਹ ਹੈ ਜੀ ਠਰਮਾ ਦਾ ਸਮਾਨਾਰਥਕ ਸ਼ਬਦ ਨਹੀਂ ਹੈ ਭਰੋਸਾ, ਇਹਦਾ ਰਾਈਟ ਆਨਸਰ ਹੈ ਜੀ 3 ਨੰਬਰ। ਅੱਗੇ ਕਹਿੰਦਾ ਹੈ, ਹੇਠ ਲਿਖੇ ਵਾਕਾਂ ਵਿੱਚੋਂ ਸ਼ੁੱਧ ਵਾਕ ਚੁਣੋ। ਤਾਂ ਸ਼ੁੱਧ ਆਪਣੀ ਸੇਵਾ ਕਰਵਾ ਰਿਹਾ ਹੈ, 3 ਨੰਬਰ ਇਹਦਾ ਰਾਈਟ ਆਨਸਰ ਹੈ ਜੀ। ਨੈਕਸਟ ਕਹਿੰਦਾ, ਜਦੋਂ ਦਾ ਉਸਦਾ ਪੁੱਤਰ ਮੋਇਆ ਹੈ ਉਹਨੇ ਤਾਂ ਡੈਸ਼, ਤਾਂ ਆਪਾਂ ਅੱਗੇ ਮੁਹਾਵਰਾ ਪੂਰਾ ਕਰਨਾ ਹੈ, ਮਤਲਬ ਮੁਹਾਵਰਾ ਦੇਖਣਾ ਕੀ ਹੋਵੇਗਾ। ਤਾਂ ਮੁਹਾਵਰਾ 1 ਨੰਬਰ, ਹੱਡਾਂ ਨੂੰ ਰੋਗ ਲਾ ਲਿਆ ਹੈ, ਵੈਰੀ ਗੁੱਡ, ਬਹੁਤ ਵਧੀਆ ਜੀ। ਅੱਗੇ ਕਹਿੰਦਾ ਦੋਸਤੋ, ਮਹਾ ਅਗੇਤਰ ਵਾਲੇ ਸਹੀ ਸ਼ਬਦ ਜੁੱਟ ਦੀ ਪਛਾਣ ਕਰੋ। ਤਾਂ ਮਹਾ ਜਦੋਂ ਲੱਗਦਾ ਮਹਾਤਮਾ ਮੂਹਰੇ ਲੱਗਦਾ ਜਾਂ ਮਹਾਰਾਜਾ ਮੂਹਰੇ ਲੱਗਦਾ, 2 ਨੰਬਰ, ਬਹੁਤ ਵਧੀਆ ਜੀ। ਅੱਗੇ ਕਹਿੰਦਾ ਦੋਸਤੋ, ਜਦੋਂ ਕਿਸੇ ਕੰਜੂਸ ਵਿਅਕਤੀ ਦਾ ਇਕੱਠਾ ਕੀਤਾ ਧਨ ਕੋਈ ਹੋਰ ਫਜ਼ੂਲ ਖਰਚੇ ਵਿੱਚ ਉਡਾ ਦੇਵੇ ਤਦ ਕਿਸੇ ਅਖਾਣ ਦੀ ਵਰਤੋਂ ਹੁੰਦੀ ਹੈ? ਤਾਂ ਉਹ ਹੁੰਦੀ ਹੈ ਦੋਸਤੋ, ਸਰਫਾ ਕਰਕੇ ਸੁੱਤੀ ਆਟਾ ਖਾ ਗਈ ਕੁੱਤੀ, 3 ਨੰਬਰ ਇਸ ਦਾ ਰਾਈਟ ਆਨਸਰ ਹੈ ਜੀ। ਨੈਕਸਟ ਕਹਿੰਦਾ ਦੋਸਤੋ, ਉਹਨਾਂ ਨੇ ਆਪਸ ਵਿੱਚ ਸਮਝੌਤਾ ਕਰ ਲਿਆ ਹੈ। ਉਪਰੋਕਤ ਵਾਕ ਵਿੱਚ ਆਪਸ ਸ਼ਬਦ ਕਿਹੜੀ ਕਿਸਮ ਦਾ ਪੜਨਾਮ ਹੈ? ਤਾਂ ਇਹ ਹੈ 3 ਨੰਬਰ, ਨਿਜਵਾਚਕ ਪੜਨਾਮ। ਨੈਕਸਟ ਕਹਿੰਦਾ ਹੈ ਜੀ, ਬਾਗ ਅਤੇ ਮੇਲ ਸ਼ਬਦਾਂ ਨਾਲ ਕਿਸ ਪਿਛੇਤਰ ਦੀ ਵਰਤੋਂ ਹੋ ਸਕਦੀ ਹੈ? ਤਾਂ ਬਾਣ ਦੀ ਹੀ ਵਰਤੋਂ ਹੋ ਸਕਦੀ ਹੈ, 2 ਨੰਬਰ। ਨੈਕਸਟ ਕਹਿੰਦਾ ਹੈ ਜੀ, ਹੇਠ ਲਿਖੀਆਂ ਮਾਤਰਾਵਾਂ ਵਿੱਚੋਂ ਕਿਹੜੀਆਂ ਮਾਤਰਾਵਾਂ ਨਾਲ ਅੱਧਕ ਦੀ ਵਰਤੋਂ ਹੁੰਦੀ ਹੈ? ਤਾਂ ਇਹ ਹੁੰਦੀ ਹੈ ਦੋਸਤੋ ਮੁਕਤਾ ਸਿਹਾਰੀ ਅਤੇ ਔਂਕੜ, ਮਤਲਬ ਕਿ 2 ਨੰਬਰ ਇਸ ਦਾ ਰਾਈਟ ਆਨਸਰ ਹੈ ਜੀ। ਅੱਗੇ ਕਹਿੰਦਾ ਵਲੈਤੀਆ ਅੱਜ ਕੱਲ੍ਹ ਦੁਆਬੀਏ ਦੇ ਘਰ ਠਹਿਰਿਆ ਹੈ। ਤਾਂ ਇਸ ਦਾ ਰਾਈਟ ਆਨਸਰ ਹੈ ਵਲੈਤਨ, ਮਤਲਬ ਕਿ ਲਿੰਗ ਬਦਲਣਾ ਹੈ ਤਾਂ ਲਿੰਗ ਬਦਲ ਕੇ ਵਾਕ ਬਣੇਗਾ। ਤਾਂ ਵਲੈਤਨ ਅੱਜ ਕੱਲ੍ਹ ਦੁਆਬਣ ਦੇ ਘਰ ਠਹਿਰੀ ਹੈ, 1 ਨੰਬਰ ਇਸ ਦਾ ਰਾਈਟ ਆਨਸਰ ਹੈ ਜੀ। ਨੈਕਸਟ ਕਹਿੰਦਾ ਹੈ ਦੋਸਤੋ, ਰਵਨੀਤ ਬਹੁਤ ਹੌਲੀ ਹੌਲੀ ਤੁਰਦੀ ਹੈ। ਉਪਰੋਕਤ ਵਾਕ ਵਿੱਚ ਕਿਹੜਾ ਵਿਸ਼ੇਸ਼ਣ ਦੀ ਚੋਣ ਕਰੋ? ਇਸ ਦਾ ਰਾਈਟ ਆਨਸਰ ਹੈ ਜੀ। ਅੱਗੇ ਕਹਿੰਦਾ ਹੈ ਜੀ, ਅਨੇਕ, ਬਹੁਤ, ਥੋੜਾ ਆਦਿ ਸ਼ਬਦਾਂ ਨੂੰ ਪੜਨਾਮ ਦੀ ਕਿਸ ਕਿਸਮ ਵਿੱਚ ਰੱਖਿਆ ਜਾ ਸਕਦਾ ਹੈ? ਇਹ ਹੈ ਅਨਿਸ਼ਚੈਵਾਚਕ ਪੜਨਾਮ, 1 ਨੰਬਰ। ਨੈਕਸਟ ਕਹਿੰਦਾ ਹੈ, ਨਿਰਾਦਰ ਸ਼ਬਦ ਵਿੱਚ ਵਰਤੇ ਮੂਲ ਸ਼ਬਦ ਅਤੇ ਅਗੇਤਰ ਦੀ ਪਛਾਣ ਕਰੋ। ਤਾਂ ਇਸ ਦੇ ਵਿੱਚ ਨਿਰ ਹੋਵੇਗਾ ਅਗੇਤਰ ਤੇ ਆਦਰ ਹੋਵੇਗਾ ਮੂਲ ਸ਼ਬਦ, ਤਾਂ 2 ਨੰਬਰ ਇਸ ਦਾ ਰਾਈਟ।